ਤਾਂ ਪੁਲਿਸ ਦੇ ਵੱਲੋਂ ਹੁਣ ਨਜਾਇਜ਼ ਮਾਈਨਿੰਗ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤਾਂ ਬਿਲਕੁਲ ਪਠਾਨਕੋਟ ਦੇ ਹਲਕਾ ਭੋਆ ਦੇ ਬਾਰਡਰ ਏਰੀਆ ਨਰੋਟ ਜੈਮਲ ਸਿੰਘ ਵਿਖੇ ਪੁਲਿਸ ਵੱਲੋਂ ਇੱਕ ਕਲਗੀਧਰ ਕ੍ਰੈਸ਼ਰ ਤੇ ਅਵੈਧ ਮਾਈਨਿੰਗ ਕਰਨ ਦੇ ਚਲਦੇ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਦਰਜ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ Punjab ਸਰਕਾਰ ਦੇ ਵੱਲੋਂ ਨਜਾਇਜ਼ ਮਾਈਨਿੰਗ ਤੇ ਪੂਰਨਤਾ ਪਾਬੰਦੀ ਲਗਾ ਦਿੱਤੀ ਹੈ, ਜਿਸ ਦੇ ਚਲਦਿਆਂ ਬਾਰਡਰ ਏਰੀਆ ਵਿਖੇ ਕਿਸ ਤਰੀਕੇ ਦੇ ਨਾਲ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਉਸ ਤੋਂ ਲੈ ਕੇ ਦੇਰ ਰਾਤ 1:30 ਵਜੇ ਤੱਕ ਤਕਰੀਬਨ ਦੋ ਟਿੱਪਰ ਅਤੇ ਫੋਕਲੈਂਡ ਮਸ਼ੀਨ ਤਹਿਤ ਤਿੰਨ ਵਿਅਕਤੀਆਂ ਨੂੰ ਨਜਾਇਜ਼ ਮਾਈਨਿੰਗ ਦੇ ਚਲਦੇ ਮਸ਼ੀਨਰੀ ਸਹਿਤ ਕਾਬੂ ਕੀਤਾ ਗਿਆ ਤੇ ਕਾਬੂ ਕਰਕੇ ਮਾਮਲਾ ਦਰਜ ਕਰ ਲਿਆ ਗਿਆ, ਜਿਸ ਦੇ ਚਲਦੇ ਉਹਨਾਂ ਵੱਲੋਂ ਜਾਂਚ ਜਾਰੀ ਕੀਤੀ ਜਾ ਰਹੀ ਹੈ ਤੇ ਮਸ਼ੀਨਰੀ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸ੍ਰੀ ਸੁਹੇਲ ਮੀਰ ਜੀ, ਉਹਨਾਂ ਦੀਆਂ ਹਦਾਇਤਾਂ ਤੇ ਅਸੀਂ ਪੂਰੀ ਸਖਤੀ ਕੀਤੀ ਹੋਈ ਹੈ ਮਾਈਨਿੰਗ ਦੇ ਸੰਬੰਧ ਵਿੱਚ ਵੀ। ਤੇ ਰਾਤ ਸਾਡੇ ਆਪਣੇ ਨਰੋਟ ਜੈਮਲ ਸਿੰਘ ਦੀ ਪੁਲਿਸ ਨੇ ਇੱਕ ਕਲਗੀਧਰ ਕ੍ਰੈਸ਼ਰ ਤੇ ਰੇਡ ਕੀਤਾ, ਜਿੱਥੇ ਕਿ ਨਜਾਇਜ਼ ਜਿਹੜੀ ਪਟਾਈ ਹੋ ਰਹੀ ਸੀ ਤੇ ਨਜਾਇਜ਼ ਜਿਹੜੀ ਮਾਈਨਿੰਗ ਹੋ ਰਹੀ ਸੀ। ਤੋ ਉਹਦੇ ਆਧਾਰ ਤੇ ਅਸੀਂ ਜਿਹੜਾ ਆਪਣਾ ਉੱਥੇ ਪੋਕਲੈਨ ਤੇ ਟਿੱਪਰ ਨੂੰ ਅਸੀਂ ਕਬਜ਼ੇ ਵਿੱਚ ਲਿਆ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਉਹ ਸ਼ੁਰੂ ਕਰ ਦਿੱਤੀ।
ਤੇ ਸਰ, ਮਾਲਕ ਫਰਾਰ ਹੈ ਕਿ ਮਾਲਕ ਵੀ ਫੜ ਲਿਆ ਗਿਆ?
ਇਹਦੇ ਵਿੱਚ ਮਾਲਕਾਂ ਤੇ ਵੀ ਅਸੀਂ ਪੂਰਾ ਸ਼ਿਕੰਜਾ ਕੱਸ ਰਹੇ ਹਾਂ। ਮਾਲਕਾਂ ਨੂੰ ਅਸੀਂ ਨਾਮਜ਼ਦ ਕੀਤਾ ਹੋਇਆ, ਮਾਲਕ ਨੂੰ ਅਸੀਂ ਤੁਰੰਤ ਗ੍ਰਿਫਤਾਰ ਕਰ ਲਵਾਂਗੇ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਕ੍ਰੈਸ਼ਰ ਇੰਡਸਟਰੀ ਵਾਲਿਆਂ ਨੂੰ ਵੀ ਜਿਵੇਂ ਕਿ ਹੁਣ ਡਰਿਲਿੰਗ ਸੀਜ਼ਨ ਵੀ ਚੱਲਦਾ ਪਿਆ?
ਡਰੇਨਿੰਗ ਸੀਜ਼ਨ ਹੁਣ ਚੱਲ ਰਿਹਾ ਹੈ, ਹੁਣ ਬਿਲਕੁਲ ਮਾਈਨਿੰਗ ਬਿਲਕੁਲ ਬੰਦ ਹੈ ਤੇ ਇਲੀਗਲ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਵੇਗੀ। ਇਸ ਕਰਕੇ ਮੇਰੀ ਸਖਤ ਤਾੜਨਾ ਆ ਆਪਣੇ ਕ੍ਰੈਸ਼ਰ ਵਾਲਿਆਂ ਨੂੰ ਕਿ ਬਿਲਕੁਲ ਜਿਹੜੀ ਨਜਾਇਜ਼ ਮਾਈਨਿੰਗ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।